ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਖੰਨਾ ਤੇ ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਮੱਝਾਂ ਤੇ ਝੋਟੀਆਂ ਤੇ ਇਹਨਾਂ ਬਾਰੇ ਦਵਾਂਗੇ ਪੂਰੀ ਜਾਣਕਾਰੀ। ਆ ਜਾਓ ਮੇਰਾ ਵੀਰ, ਜਾਣਕਾਰੀ ਤੇ ਆ ਜਾਓ ਮੇਰਾ ਵੀਰ। ਕੋਲੇ ਖੜੀ ਹੈ ਬਹੁਤ ਹੀ ਟੌਪ ਕਲਾਸ ਦੀ ਝੋਟੀ ਤੇ ਚੈੱਕ ਕਰੋ ਬਾਈ ਜੀ, ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਜੀ ਤੇ ਥਣ ਪੂਰੇ ਨਿਖੜਵੇਂ ਥਣ ਨੇ ਜੀ। ਵੀਰ, ਤੋਰ ਦੋਗੇ ਮਾੜਾ ਜਿਹਾ ਜੀ? ਚੰਗਾ ਪਸ਼ੂ ਦੁੱਧ ਵਾਲਾ ਜੀ। ਤੇ ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ। ਚੈੱਕ ਕਰੋ ਬਾਈ ਜੀ, ਅਟਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਜੀ, ਸਾਫ ਸੁਥਰੀ ਅਟਰ ਕੁਆਲਿਟੀ ਹੈ ਤੇ ਪੂਰੇ ਨਿਖੜਵੇਂ ਥਣ ਨੇ, ਸ਼ਾਨਦਾਰ ਪਸ਼ੂ ਹੈ ਜੀ। ਬਸ। ਤੇ ਸਿੰਗਾਂ ਦੀ ਬਾਈ ਖੁੰਡੀ ਹੈ, ਪਿਓਰ ਮੁਰ੍ਹਾ ਚ ਬਾਈ ਜੀ। ਤੇ ਚੰਗੀ ਬਾਈ ਪਿੱਠ ਪੁੜੇ ਤੋਂ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ? ਕੀ ਨਾਮ ਹੈ ਵੀਰੇ ਆਪਣਾ ਜੀ?
ਮਨਪ੍ਰੀਤ ਸਿੰਘ।
ਠੀਕ ਹੈ ਬਾਈ, ਕਿਹੜਾ ਪਿੰਡ ਪੈ ਜਾਂਦਾ ਜੀ?
ਮਲੇਰਕੋਟਲਾ ਏਰੀਆ ਤੇ ਲਖਾਣਾ ਪਿੰਡ।
ਠੀਕ ਹੈ ਬਾਈ ਜੀ। ਤੇ ਬਾਈ ਜਿਹੜੀ ਇਹ ਝੋਟੀ ਦਿਖਾਈ ਹੈ, ਕਿਹੜੇ ਸੂਏ ਸੂਈ ਹੈ ਇਹ?
ਇਹ ਦੂਜੇ ਸੂਏ ਆ ਵੀਰੇ।
ਅੱਛਾ ਵੀਰੇ, ਤੇ ਕਿੰਨਾ ਕੁ ਦੁੱਧ ਹੈ ਵੀਰੇ ਨੀਚੇ ਇਹਦੇ?
ਦੁੱਧ ਹੁਣ 16 ਕਿਲੋ ਤਿਆਰ ਆ ਵੀਰੇ।
ਅੱਛਾ, 16 ਕਿਲੋ ਤਿਆਰ ਹੈ ਪੂਰਾ ਜੀ। ਠੀਕ ਹੈ ਬਾਈ ਜੀ। ਤੇ ਕਿਹੜੇ ਏਰੀਏ 'ਚ ਹੋਈ ਵੀਰੇ ਇਹ?
ਮਲੇਰਕੋਟਲਾ ਏਰੀਆ ਵੀਰੇ।
ਠੀਕ ਹੈ ਜੀ। ਤੇ ਕਿੰਨਾ ਕੁ ਮੁੱਲ ਰੱਖਿਆ ਵੀਰੇ ਆਪਾਂ ਇਹਦਾ ਲੈਣ ਦੇਣ?
ਇਹਦਾ ਵੀਰੇ 2 ਲੱਖ ਰੁਪਏ।
ਅੱਛਾ, 2 ਲੱਖ। ਮਾੜਾ ਮੋਟਾ ਮਾਣ ਤਾਣ ਕਰੋਗੇ ਵੀਰੇ?
ਮਾਣ ਤਾਣ ਹੋ ਜੂਗਾ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਆਪਾਂ?
ਆਪਾਂ ਇੱਕੋ ਹੀ ਲਿਆਂਦੀ ਆ ਵੀਰੇ।
ਅੱਛਾ, ਇੱਕੋ ਲਿਆਂਦੀ ਹੈ। ਠੀਕ ਹੈ ਬਾਈ ਜੀ। ਤੇ ਬਾਈ ਜੀ, ਵਪਾਰ ਦਾ ਕੰਮ ਆਪਣਾ ਜੀ?
ਹਾਂ, ਵਪਾਰ।
ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ?
ਸਾਰੀਆਂ ਹੀ ਲਾਉਣੇ ਆ ਵੀਰੇ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਕਰ ਦੋਗੇ ਵੀਰੇ ਸ਼ੇਅਰ ਜੀ?
ਹਾਂ, 99882।
ਹਾਂਜੀ।
82985।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
99882 82985।
ਠੀਕ ਹੈ ਬਾਈ ਜੀ, ਧੰਨਵਾਦ ਜੀ। ਸ਼ਾਨਦਾਰ ਝੋਟੀਆਂ ਖੜੀਆਂ ਬਾਈ ਟੌਪ ਕਲਾਸ ਦੀਆਂ ਤੇ ਆਪਾਂ ਲਵਾਂਗੇ ਸਾਰੀਆਂ ਬਾਰੇ ਪੂਰੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ? ਕੀ ਨਾਮ ਹੈ ਵੀਰੇ ਆਪਣਾ ਜੀ?
ਮੇਰਾ ਨਾਮ ਰਾਜੂ ਹੈ ਵੀਰੇ।
ਠੀਕ ਹੈ ਬਾਈ, ਇਲਾਕਾ ਕਿਹੜਾ ਪੈ ਜਾਂਦਾ ਪਿੰਡ?
ਆਪਣਾ ਸ਼ਹਿਰ ਜਗਰਾਵਾਂ ਦੇ ਕੋਲੇ ਪਿੰਡ ਪੈਂਦਾ ਜੀ ਡੇਹੜਕਾ।
ਠੀਕ ਹੈ ਬਾਈ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਲੁਧਿਆਣਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ ਜੀ?
ਅੱਜ ਆਪਾਂ ਲੈ ਕੇ ਆਏ ਜੀ ਪੰਜ ਪਸ਼ੂ।
ਠੀਕ ਹੈ ਬਾਈ ਜੀ। ਵਪਾਰ ਦਾ ਕੰਮ ਹੈ ਵੀਰੇ ਆਪਣੇ?
ਹਾਂਜੀ, ਵਪਾਰ।
ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰੇ ਆਪਾਂ?
ਮੰਡੀਆਂ ਬਸ ਤਕਰੀਬਨ ਸਾਰੀਆਂ ਹੀ ਲਾ ਲਈਦੀਆਂ, ਘਰੇ ਵੀ ਮਾਲ ਵਿਕਰੀ ਵਾਲਾ ਹੁੰਦਾ ਹਰ ਟਾਈਮ ਜੀ।
ਆਹ ਮੈਨੂੰ ਠੀਕ ਹੈ ਬਾਈ ਜੀ, ਕਿਸੇ ਨੇ ਲੈਣਾ ਹੋਵੇ ਕਰ ਸਕਦਾ ਕੰਟੈਕਟ ਜੀ?
10 ਤੋਂ 12 ਪਸ਼ੂ ਹਰ ਟਾਈਮ ਘਰੇ ਹੁੰਦੇ। ਘਰੇ ਜਦੋਂ ਮਰਜ਼ੀ ਆ ਸਕਦਾ।
ਠੀਕ ਹੈ ਬਾਈ ਜੀ। ਤੇ ਚੰਗੇ ਪਸ਼ੂ ਨੇ ਬਾਈਆਂ ਕੋਲੇ ਜੀ। ਤੇ ਬਾਈ ਜੀ, ਝੋਟੀਆਂ ਬਹੁਤ ਸਿਰਾ ਟੌਪ ਕਲਾਸ ਦੀਆਂ ਆਈਆਂ ਹੋਈਆਂ ਨੇ ਬਾਈਆਂ ਕੋਲੇ। ਤੇ ਚਾਰੇ ਪਸ਼ੂ ਬਾਈ ਜੀ, ਚਾਰੇ ਪੰਜੇ ਝੋਟੀਆਂ ਪੂਰੀਆਂ ਟੌਪ ਕਲਾਸ ਦੀਆਂ ਐ। ਤੇ ਕੱਲੀ ਕੱਲੀ ਬਾਰੇ ਲਵਾਂਗੇ ਜਾਣਕਾਰੀ ਬਾਈ ਕੋਲੋਂ। ਸ਼ਾਨਦਾਰ ਕੁਆਲਿਟੀ ਹੈ ਤੇ ਸਿੰਗਾਂ ਦੀ ਵੀ ਪੂਰੀਆਂ ਖੁੰਡੀਆਂ ਬਾਈ ਜੀ ਤੇ ਟੌਪ ਕੁਆਲਿਟੀ ਦੀਆਂ ਬਾਈ ਜੀ। ਚੰਗੇ ਪਸ਼ੂ ਬਾਈ ਦੁੱਧ ਵਾਲੇ ਤੇ ਸ਼ਾਨਦਾਰ ਕੁਆਲਿਟੀ ਬਾਈ ਜੀ।
ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਕਿਹੜੀ ਤੋਂ ਕਰੀਏ ਵੀਰ ਸਟਾਰਟ ਜੀ? ਠੀਕ ਹੈ ਬਾਈ ਜੀ। ਤੇ ਬਾਈਆਂ ਕੋਲੇ ਚੈੱਕ ਕਰੋ ਬਾਈ ਜੀ, ਬਹੁਤ ਜ਼ਿਆਦਾ ਚੰਗੀ ਟੌਪ ਕਲਾਸ ਦੀ ਝੋਟੀ ਹੈ ਤੇ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ, ਬਿਲਕੁਲ ਨਿਖੜਵੇਂ ਥਣ ਨੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ ਬਾਈ ਜੀ। ਤੇ ਚੰਗਾ ਪਸ਼ੂ ਵੀਰੇ। ਤੇ ਹਾਂਜੀ ਬਾਈ, ਸਭ ਤੋਂ ਪਹਿਲਾਂ ਸਿੰਗ ਚੈੱਕ ਕਰੋ ਜੀ, ਸਿੰਗੀਆਂ ਪੂਰੀਆਂ ਟੌਪ ਕਲਾਸ ਮੋਹਰਾ ਚ ਆ ਜਾਂਦੀ ਬਾਈ ਜੀ ਇਹ ਪਿਓਰ ਮੋਹਰਾ।
1 ਰੁਪਈਆ ਨਹੀਂ ਲੰਘਦਾ ਸਿੰਗ ਵਿੱਚ। ਪਿਓਰ ਮੋਹਰਾ ਵੀਰੇ, ਪਿਓਰ ਮੋਹਰਾ।
ਤੇ ਬਾਈ ਥਣ ਥੁਣ ਬਹੁਤ ਲੰਬਾ ਲੱਗਿਆ ਹੋਇਆ ਹੈ, ਤੁਸੀਂ ਨੇੜੇ ਤੋਂ ਵੀ ਤੁਹਾਨੂੰ ਚੈੱਕ ਕਰਾ ਦਾਂਗੇ। ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਤੇ ਬਾਈ ਪਿੱਠ ਪੁੱਠੇ ਤੋਂ ਬਹੁਤ ਚੰਗੀ ਹੈ ਝੋਟੀ ਤੇ ਪੂਰੇ ਨਿਖੜਵੇਂ ਥਣ ਨੇ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਇੱਕ ਮਿੰਟ ਰੋਕ ਲਿਓ ਵੀਰੇ, ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ ਨੇੜੇ ਤੋਂ ਵੀ, ਪੂਰਾ ਟੌਪ ਕੁਆਲਿਟੀ ਦੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਨਸਾਂ ਨੁਸਾਂ ਵਗੈਰਾ ਵੀ ਪੂਰੇ ਚੈੱਕ ਕਰ ਲਓ। ਅਟਰ ਕੁਆਲਿਟੀ 'ਚ ਸ਼ਾਨਦਾਰ ਕੁਆਲਿਟੀ ਬਾਈ ਜੀ, ਪੂਰੀ ਵਧੀਆ ਕੁਆਲਿਟੀ ਦਾ ਪਸ਼ੂ ਹੈ ਤੇ ਥਣ ਥੁਣ ਬਹੁਤ ਲੰਬਾ ਬਾਈ ਝੋਟੀ ਦਾ, ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਵੀਰ ਬਾਈ ਕਿਹੜੇ ਪਹਿਲੇ ਸੂਈ ਇਹ ਫਲੋਣੇ?
ਦੂਜੇ ਆਈ ਜੀ, ਹੁਣ ਚੌਗੀ ਆਈ ਦੂਜੇ ਸੂਏ।
ਅੱਛਾ ਦੂਜੇ ਆ, ਠੀਕ। ਅੱਛਾ ਦੰਦ ਚੌਗੀ ਸਰੀਰ ਪੱਖੋਂ।
ਹਾਂਜੀ,
ਤੇ ਬਾਈ ਜੀ ਕਿੰਨਾ ਕੁ ਦੁੱਧ ਹੈ ਬਾਈ ਥੱਲੇ ਇਹਦੇ?
ਇਸ ਟਾਈਮ ਵੀਰੇ 18 ਕਿਲੋ ਕੰਡੇ ਤੋੜਮਾ, ਝੱਗ ਵਾਲਾ 20 ਕਿਲੋ ਤਿਆਰ ਆ ਜੀ।
ਅੱਛਾ ਪੂਰਾ, ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
3.5 ਲੱਖ ਰੁਪਏ।
ਅੱਛਾ ਠੀਕ ਹੈ ਬਾਈ ਜੀ। ਤੇ ਧਾਰ ਧੂਰ ਪੂਰੀ
ਮੈਂ ਕਿਹਾ ਜੀ ਹੱਥ ਵੀ ਨਾਲ ਆਇਆ, ਆਪਾਂ ਗਾਰੰਟੀ ਤੇ ਮੱਝ ਭੇਜ ਦਾਂਗੇ।
ਠੀਕ ਹੈ ਬਾਈ ਜੀ।
ਹਾਂਜੀ,
ਬਾਈਆਂ ਕੋਲ ਜਿਹੜੀ ਖੜੀ ਹੈ ਬਾਈ ਜੀ, ਇਹ ਵੀ ਸਿਰੇ ਦੀ ਝੋਟੀ ਹੈ, ਟੌਪ ਕਲਾਸ ਦੀ ਬਾਈ ਜੀ, ਮੋਹਰਾ 'ਚ ਵੀ। ਸਿੰਗੀਆਂ ਚੈੱਕ ਕਰੋ ਬਾਈ ਸਭ ਤੋਂ ਪਹਿਲਾਂ ਤਾਂ, ਮੇਲੇ ਵਾਲੇ ਪਸ਼ੂ ਨੇ ਬਾਈਆਂ ਕੋਲੇ ਸਾਰੇ ਤੇ ਸ਼ਾਨਦਾਰ ਪਸ਼ੂ ਨੇ ਬਾਈ ਜੀ। ਇਹ ਵੀ ਬਾਈ ਪਿੱਠ ਪੁੜਾ ਚੈੱਕ ਕਰੋ ਝੋਟੀ ਦਾ, ਚੰਗਾ ਪਸ਼ੂ ਬਾਈ ਜੀ, ਸ਼ਾਨਦਾਰ ਕੁਆਲਿਟੀ ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ। ਦੇਖੀ ਫਿਰ, ਦੇਖੀ ਆਰਾਮ ਨਾਲ। ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ, ਚੈੱਕ ਕਰੋ ਮੇਰਾ ਵੀਰ, ਪੂਰੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਬਾਈ ਜੀ।
ਬਸ ਬਸ ਭਾ ਨਹੀਂ ਕਹਿੰਦੇ ਤੈਨੂੰ।
ਤੇ ਚੰਗਾ ਪਸ਼ੂ ਬਾਈ, ਸਿੰਗ ਪੂਰੇ ਖੁੰਡੇ ਨੇ ਬਾਈ ਜੀ। ਇਹ ਕਿਹੜੇ ਸੂਏ ਸੂਈ ਹੈ ਜੀ?
ਇਹ ਦੂਜੇ ਆਈ ਹੈ ਜੀ, ਇਹ ਛਿੱਗੀ ਹੈ ਜੀ ਮੂੰਹ ਤੋਂ।
ਅੱਛਾ ਦੂਜੇ ਸੂਏ ਸੂਈ ਹੈ ਵੀਰੇ। ਅੱਛਾ ਮੂੰਹ ਤੋਂ ਛਿੱਗੀ ਹੈ ਵੀਰੇ ਜੀ। ਤੇ ਕਿੰਨਾ ਦੁੱਧ ਹੈ ਵੀਰੇ ਥੱਲੇ ਇਹਦੇ?
ਹਾਂਜੀ, ਇਸ ਟਾਈਮ ਇਹ ਥੱਲੇ 16 ਕਿਲੋ ਦੁੱਧ ਤਿਆਰ ਆ ਜੀ, ਪੂਰਾ ਐਨ ਕੰਡੇ ਵਾਲਾ, ਥੋੜੇ ਦਿਨ ਦੀ ਸੂਈ ਹੈ ਜੀ, ਇਹਨੂੰ ਇੱਕ ਹਫ਼ਤਾ ਹੋਇਆ ਜੀ।
ਪੂਰਾ ਐਨ ਕੰਡੇ ਵਾਲਾ। ਠੀਕ ਹੈ ਬਾਈ ਜੀ, ਹੈ ਤਾਂ ਬਾਜੂ ਹੋਰ।
ਇਹ ਤਾਂ ਜੀ 18 ਪਲੱਸ ਦਊਗੀ ਦੁੱਧ।
ਠੀਕ ਹੈ ਬਾਈ ਜੀ। ਤੇ ਕਿਹੜੇ ਏਰੀਏ ਚੋਂ ਆਈ ਹੈ ਵੀਰੇ ਇਹ?
ਇਹ ਵੀਰੇ ਹਰਿਆਣੇ ਚੋਂ ਲਿਆ ਮਾਲ ਸਾਰਾ, ਹਰਿਆਣੇ ਚੋਂ ਹੀ ਲੈਂਦੇ ਜੀ ਸਾਰਾ, ਹਰਿਆਣੇ ਚੋਂ ਆਉਂਦਾ ਜੀ।
ਠੀਕ ਹੈ ਬਾਈ। ਅੱਛਾ ਸਾਰਾ ਹਰਿਆਣੇ ਚੋਂ ਹੀ ਆਉਂਦਾ ਤੁਹਾਡੇ ਕੋਲ ਮਾਲ। ਠੀਕ ਹੈ ਬਾਈ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ ਲੈਣ ਦੇਣ?
ਇਹਦਾ ਵੀਰੇ 3,15,000 ਰੁਪਇਆ ਲੈਣ ਦੇਣਾ ਜੀ।
ਠੀਕ ਹੈ ਬਾਈ ਜੀ। ਇਹ ਧਾਰ ਧੂਰ ਪੋਲੀ ਬਿਲਕੁਲ,
ਵੀਰੇ ਰੂੰ ਵਰਗੀ ਪੋਲੀ, ਜਵਾਕ ਚੋ ਸਕਦਾ 12 ਸਾਲ ਦਾ, ਕੋਈ ਪਰਵਾਹ ਹੀ ਨਹੀਂ, ਖੁੱਲੀਆਂ ਫਿਰਦੀਆਂ ਆਈਆਂ ਵੀਰੇ ਇਹ।
ਤੇ ਬੱਚੇ ਬੁੱਚੇ ਖੋਲੀ ਜਾਣ, ਕੋਈ ਦਿੱਕਤ ਤਾਂ ਨਹੀਂ ਵੀ? ਠੀਕ ਹੈ ਬਾਈ ਜੀ।
ਹਾਂਜੀ,
ਤੇ ਇਸ ਤੋਂ ਬਾਅਦ ਜਿਹੜੀ ਝੋਟੀ ਹੈ ਬਾਈ ਜੀ, ਇਹ ਵੀ ਬੜੀ ਟੌਪ ਕਲਾਸ ਦੀ ਹੈ। ਤੇ ਬਾਈਆਂ ਕੋਲੇ ਬਾਈ ਸਾਰੇ ਪਸ਼ੂ ਚੰਗੇ ਹੀ ਨੇ। ਸਿੰਗ ਚੈੱਕ ਕਰੋ ਪਹਿਲਾਂ, ਸਭ ਤੋਂ ਪਹਿਲਾਂ ਬਾਈ ਸਿੰਗੀਆਂ ਪੂਰੀਆਂ ਸ਼ਾਨਦਾਰ ਕੁਆਲਿਟੀ ਹੈ ਬਾਈ, ਮੋਹਰਾ 'ਚ ਟੌਪ ਕਲਾਸ ਦੀ ਝੋਟੀ ਹੈ ਤੇ ਪੂਰੀ ਸਾਂਭੀ ਹੋਈ ਹੈ ਬਾਈਆਂ ਦੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਅਟਰ ਕੁਆਲਿਟੀ ਬਰਾਬਰ ਹੈ ਦੋਵੇਂ ਪਾਸੇ ਤੋਂ ਤੇ ਚਾਰੇ ਥਾਂ ਵਿੱਚ ਪ੍ਰੋਪਰ ਗੈਪ ਹੈ ਤੇ ਥਣ ਥੁਣ ਬਹੁਤ ਲੰਬਾ ਬਾਈ ਜੀ, ਚੈੱਕ ਕਰ ਸਕਦੇ ਹੋ ਜੀ। ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ ਬਾਈ, ਚਾਰੇ ਲੰਬੇ ਥਣ ਨੇ ਤੇ ਪਿੱਠ ਪੁੜੇ ਦੀ ਬਹੁਤ ਚਮਕ ਹੈ ਬਾਈ, ਪਤਲੇ ਚੰਮ ਦੀ ਹੈ ਬਾਈ ਜੀ, ਸ਼ਾਨਦਾਰ ਝੋਟੀ ਤੇ ਬਾਈ ਤੋਹਫਾ ਹੀ ਹੈ। ਤੇ ਲੰਬੀ ਪੂੰਛ ਬਾਈ, ਲੰਬੇ ਥਣ ਨੇ ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਤੇ ਬਾਈ ਜੀ ਮਗਰ ਕੀ ਇਹਦੇ ਜੀ?
ਕੱਟਾ ਜੀ, ਤਿੰਨਾਂ ਮਗਰ ਹੀ ਕੱਟਿਆ ਜੀ।
ਮਗਰ ਕੱਟਾ, ਠੀਕ ਹੈ ਬਾਈ। ਜਿਹੜੀ ਤਿੰਨਾਂ ਮਗਰ ਕੱਟੇ ਆ, ਠੀਕ ਹੈ ਬਾਈ ਜੀ। ਤੇ ਬਾਈ ਦੁੱਧ ਤਾਂ ਕਿੰਨਾ ਥੱਲੇ ਇਹਦੇ?
ਇਹ ਥੱਲੇ 18 ਪਲੱਸ ਆਈ ਹੁਣ ਇਸ ਟਾਈਮ ਦਾ।
ਅੱਛਾ, ਪੂਰਾ ਐਨ
ਪੂਰਾ ਐਨ ਝੱਗ ਵਾਲਾ ਦਾ 20 ਤੋਂ ਬਾਹਰ ਵੀ ਹੋਊਗਾ, ਪੂਰਾ ਕੰਡੇ ਵਾਲਾ 18 ਕਿਲੋ ਦੁੱਧ ਤਿਆਰ।
ਠੀਕ ਹੈ ਜੀ। ਕਿਹੜੇ ਸੂਏ ਵੀਰੇ ਵੈਸੇ ਜੀ?
ਇਹ ਦੂਜੇ ਆ ਜੀ ਇਹਦੇ।
ਅੱਛਾ, ਇਹ ਵੀ ਦੂਜੇ ਹੋਇਆ ਜੀ। ਆਪਾਂ ਜ਼ਿਆਦਾਤਰ ਪਹਿਲੇ ਅੱਛਾ, ਪਹਿਲੇ ਦੂਜੇ ਸੂਏ ਲਾਉਂਦੇ ਤੁਸੀਂ?
ਇਹ ਦੰਦੇ ਜ਼ੁਬਾਨ ਆ ਜੀ। ਪਹਿਲਾ ਦੂਜਾ ਸੂਆ ਲਈਦੇ, ਤੀਜਾ ਤਾਂ ਆਪਾਂ ਲੈਂਦੇ ਨਹੀਂ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਮੁੱਲ ਰੱਖਿਆ ਵੀਰੇ ਇਹਦਾ ਲੈਣ ਦੇਣ?
ਇਹਦਾ 2.5 ਲੱਖ ਰੁਪਏ ਫਿਕਸ ਆ ਜੀ।
ਠੀਕ ਹੈ ਬਾਈ ਜੀ। ਉਦਾਂ ਧਾਰ ਧੁਰ ਵਧੀਆ ਦੀ ਬਾਈ ਜੀ?
ਬਾਈ ਗਾਰੰਟੀ ਵਾਲੀ ਹੈ ਜੀ।
ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ, ਪਿੱਠ ਪੁੜੇ ਤੋਂ ਵੀ ਚੰਗੀ ਹੈ। ਬਾਕੀ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ, ਨਿਖੜਵੇਂ ਥਣ ਨੇ ਬਾਈ ਜੀ ਚਾਰੇ, ਤੇ ਚਾਰੇ ਥਣਾਂ ਵੀ ਪ੍ਰੋਪਰ ਗੈਪ ਹੈ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਰੇਟ ਜਾਇਜ਼ ਹੈ ਬਾਈ ਦਾ, ਕਿਉਂਕਿ ਬਾਈ ਜਿਸ ਹਿਸਾਬ ਨਾਲ ਦੁੱਧ ਝੋਟੀਆਂ ਦੀ ਕੁਆਲਿਟੀ ਹੈ, ਉਸ ਹਿਸਾਬ ਨਾਲ ਰੇਟ ਬਾਈ ਨੇ ਬਹੁਤ ਜਾਇਜ਼ ਰੱਖਿਆ ਹੈ। ਚੰਗਾ ਪਸ਼ੂ ਬਾਈ ਦੁੱਧ ਵਾਲਾ ਵੀ, ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਜੀ। ਬਾਅਦ ਬਾਈਆਂ ਕੋਲ ਇੱਕ ਖੜੀ ਹੈ ਤਾਜੀ ਸੂਈ ਬਾਈ, ਜਿਹੜੀ ਜੇਰ ਜੂਰ ਤੱਕ ਅਜੇ ਪਈ ਨਹੀਂ ਹੈ। ਚੰਗਾ ਪਸ਼ੂ ਹੈ ਬਾਈ ਜੀ, ਤੁਹਾਡੇ ਸਾਹਮਣੇ ਦੇਖ ਲਓ। ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ, ਸਾਫ ਸੁਥਰੀ ਹੈ ਤੇ ਥਣ ਥਣ ਪੂਰੇ ਨਿਖੜਵੇਂ ਥਣ ਨੇ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਤਾਜੀ ਸੂਈ ਹੈ ਬਾਈ ਹੁਣੀ ਥੋੜਾ ਟਾਈਮ ਪਹਿਲਾਂ। ਤੇ ਚੰਗਾ ਪਸ਼ੂ ਬਾਈ ਜੀ, ਪਿੱਠ ਪੁੜੇ ਤੋਂ ਚੰਗੀ ਹੈ ਵੀ ਝੋਟੀ ਤੇ ਕੱਦ ਕਾਠ ਬਹੁਤ ਹੈ ਬਾਈ, ਸਭ ਤੋਂ ਵੱਡੀ ਗੱਲ ਹੈ। ਦੁੱਧ ਵਾਲਾ ਪਸ਼ੂ ਹੈ ਪੂਰਾ ਐਨ, ਪੂਰੀ ਬਲੈਕ ਜੈਡ ਮੋਹਰਾ ਚ ਆ ਜਾਂਦੀ ਹੈ ਤੇ ਸਿੰਗ ਸੁੰਗ ਇਹਦੇ ਵੀ ਚੰਗੇ ਨੇ ਬਾਈ ਜੀ। ਤੇ ਕਿਹੜੇ ਸੂਏ ਸੂਈ ਹੈ ਵੀਰੇ ਇਹ?
ਇਹ ਤੀਜੇ ਆ ਵੀਰੇ।
ਠੀਕ ਹੈ ਬਾਈ ਜੀ। ਅਟਰ ਕੁਆਲਿਟੀ ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ, ਪੂਰੀ ਸਾਫ ਸੁਥਰੀ ਹੈ। ਤੀਜੇ ਸੂਏ ਬਾਈ ਜੀ। ਤੇ ਝੋਟੀ ਮੱਝ ਪੂਰੀ ਉਹ ਸਾਂਭੀ ਵੀ ਹੈ ਬੰਦਿਆਂ ਨੇ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ ਤੇ ਪੂਰੀ ਬਲੈਕ ਜੈਡ ਚ ਮੋਹਰਾ ਚ। ਤੇ ਬਾਈ ਕਿੰਨਾ ਕੁ ਦੁੱਧ ਕਰ ਜੂ ਇਸ ਵਾਰੀ ਇਹ?
ਵੀਰੇ ਇਸ ਵਾਰੀ ਤੇ ਇਹਦਾ 22-23 ਦਾ ਰਿਕਾਰਡ ਹੋਣਾ ਚਾਹੀਦਾ। 20 ਇਹਨੇ ਕਿਲੋ ਦੂਜੇ ਸੂਏ ਕੰਡੇ ਤੇ ਚੜਾਇਆ।
ਕੱਦ ਕਾਠ ਵੀ ਹੈ ਬਾਈ, ਕਰ ਜੂ ਇਹਨਾਂ ਦਾ।
ਹਾਂਜੀ, ਇਹ ਥੋੜਾ 5-4 ਦਿਨ ਪਹਿਲਾਂ ਸੂਪੀ ਗੱਡੀ ਚੜਨ ਕਰਕੇ ਅੱਜ ਆ ਕੇ ਇੱਥੇ ਸੂਈ ਆ ਮੰਡੀ ਤੇ ਜੀ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰੇ ਆਪਾਂ?
ਇਹ 2,05,000 ਫਿਕਸ ਰੇਟ ਆ ਜੀ।
ਅੱਛਾ, ਰੇਟ ਇਹਦਾ ਬਾਈ ਘੱਟ ਰੱਖਿਆ ਦੂਈਆਂ ਨਾਲੋਂ।
ਇਹ ਵੀਰੇ ਤੀਜਾ ਸੂਆ ਮੰਨ ਲਓ, ਹਜੇ ਬਣਾਉਣ ਵਾਲੀ ਆ, ਦੁੱਧ ਤਿਆਰ ਕਰਨਾ ਤਾਂ ਕਰਕੇ ਆ।
ਅੱਛਾ, ਸੂਏ ਕਰਕੇ ਚੱਕਰ ਪੈ ਗਿਆ। ਠੀਕ ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਜਿੱਦਾਂ ਦੁੱਧ ਤਿਆਰ ਹੋ ਗਿਆ ਫਿਰ ਇਹਦਾ ਵੀ ਵੱਧ ਜਾਣਾ ਜੀ।
ਤੇ ਇਸ ਤੋਂ ਬਾਅਦ ਕਿਹੜੀ ਆ ਬਾਈ?
10 12। ਬਸ ਜੀ ਇਹੀ ਚਾਰ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਇੱਕ ਵਾਰ ਦੁਬਾਰਾ ਤੋਂ ਪਿੰਡ ਬੋਲ ਦਿਓ ਵੀਰੇ।
ਆਪਣਾ ਪਿੰਡ ਆ ਜੀ ਡੇੜਕਾ, ਤਹਿਸੀਲ ਆ ਜਗਰਾਉਂ ਜੀ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਅੱਛਾ ਠੀਕ ਹੈ,
ਆਪਣਾ ਸਿੱਧੂ ਡੇਅਰੀ ਫਾਰਮ ਨਾਂ ਤੇ ਚੈਨਲ ਵੀ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦੋਗੇ ਜੀ?
98155 ਜੀ 10376 ਜੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
98155 10376 ਜੀ।
ਹਾਂਜੀ, ਤੇ ਕਿਸੇ ਨੇ ਬਾਈ ਜੀ ਮੱਝਾਂ ਮੁੱਝਾਂ ਲੈਣੀਆਂ ਹੁਣ ਤੁਹਾਨੂੰ ਕੰਟੈਕਟ ਕਰਕੇ ਆ ਸਕਦਾ ਜੀ?
ਜਦੋਂ ਮਰਜ਼ੀ ਕੰਟੈਕਟ ਕਰਕੇ ਘਰੇ ਆ ਸਕਦੇ ਜੀ, ਆਪਣੇ ਕੋਲੇ ਘਰੋਂ ਚਵਾ ਕੇ ਵੀ ਦੁੱਧ ਦਵਾਂਗੇ ਜੀ।
ਠੀਕ ਹੈ, ਮਤਲਬ ਠੀਕ ਹੈ ਜੀ, ਪਸ਼ੂ ਹੁੰਦੇ ਹੀ ਨਹੀਂ 5-10 ਖੜੇ।
ਹਰ ਟਾਈਮ 10 ਪਸ਼ੂ ਅਵੇਲੇਬਲ ਰਹਿੰਦੇ ਜੀ।
ਠੀਕ ਠੀਕ ਬਾਈ ਜੀ, ਇਕੱਲਾ ਆਪਣਾ ਮੱਝਾਂ ਦਾ ਕੰਮ ਹੈ ਕਿ ਗਾਵਾਂ ਦਾ ਵੀ ਹੈ?
ਨਹੀਂ, ਮੱਝਾਂ ਦਾ ਜੀ, ਮੋਹਰਾ ਨਸਲ ਦੀ ਮੱਝ ਦਾ ਕੰਮ ਆ ਜੀ ਆਪਣਾ ਸਾਰਾ।
ਅੱਛਾ, ਕੇਵਲ ਮੱਝਾਂ ਦਾ ਹੀ ਹੈ। ਠੀਕ ਹੈ, ਆਉਂਦੇ ਪਸ਼ੂ ਹਰਿਆਣੇ ਤੋਂ ਹੀ ਹੈ ਤੁਹਾਡੇ ਕੋਲ?
ਸਾਰਾ ਹਰਿਆਣੇ ਤੋਂ ਆਉਂਦਾ ਜੀ, ਟੌਪ ਤੋਂ ਟੌਪ ਮਾਲ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ ਜੀ।
ਠੀਕ ਹੈ ਜੀ।
ਮੰਡੀ ਵਿੱਚ ਪਸ਼ੂ ਵਾਧੂ ਆਏ ਹੋਏ ਨੇ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਮੰਡੀ ਬਾਈ ਅੱਜ ਫੁੱਲ ਭਰੀ ਹੈ ਤੇ ਪਸ਼ੂ ਵਾਧੂ ਆਏ ਹੋਏ ਨੇ। ਤੇ ਵਧੀਆ ਜੀ, ਵਧੀਆ ਵੀਰੇ। ਤੇ ਕੱਲੀ ਕੱਲੀ ਵਾਰੀ ਦਵਾਂਗੇ ਜਾਣਕਾਰੀ। ਤੇ ਆਜੋ ਮੇਰਾ ਵੀਰ, ਟੌਪ ਦਾ ਨਗੀਨਾ ਝੋਟੀ ਚੈੱਕ ਕਰੋ ਮੇਰਾ ਵੀਰ, ਬਾਈਆਂ ਕੋਲੇ ਸ਼ਾਨਦਾਰ ਕੁਆਲਿਟੀ। ਬਾਈ ਦੋ ਦੰਦ ਆ ਜੇ ਇਹ? ਠੀਕ ਹੈ। ਤੇ ਬਾਈ ਠੀਕ ਹੈ, ਇਧਰ ਤੋਰ ਦੋ ਵੀ ਲੰਬੀ, ਚੰਗਾ ਪਸ਼ੂ ਬਾਈ ਜੀ।
13 ਕਿਲੋ ਬੋਲੀ ਤਿਆਰ ਆ।
ਤੇ ਬਾਈ ਦੁੱਧ ਵਾਲਾ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ। ਤੇ ਨੇੜੇ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਜੀ। ਨਾ ਬੰਦ ਹੋ ਵੀਰੇ,
ਇੱਕ 45 ਹੈ।
ਪੂਰੇ ਖੁੰਡੇ ਨੇ ਤੇ ਸ਼ਾਨਦਾਰ ਪਸ਼ੂ ਬਾਈ ਜੀ।
ਮੈਂ ਕੱਟਾ ਜੀ।
ਮਗਰ ਕੱਟਾ ਬਾਈ ਚੈੱਕ ਕਰ ਸਕਦੇ ਤੁਸੀਂ ਜੀ। ਬਾਕੀ ਸਿੰਗਾਂ ਦੀ ਕੁਆਲਿਟੀ ਬਾਈ ਇੱਕ ਨੰਬਰ ਹੈ, ਸ਼ਾਨਦਾਰ ਕੁਆਲਿਟੀ ਹੈ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ, ਤੁਸੀਂ ਦੂਜੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ ਜੀ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ ਤੇ ਨਿਖੜਵੇਂ ਥਣ ਨੇ ਬਾਈ ਜੀ ਚਾਰੇ। ਤੇ ਕੱਦ ਕਾਠ ਬਹੁਤ ਆ ਬਾਈ ਝੋਟੀ ਦਾ ਜੀ। ਕਰ ਦੋਗੇ ਵੀਰੇ ਲੱਗ ਥੰਮ ਲੰਮ ਸਮ ਦੱਸ ਦਿਓ ਰੇਟ।
ਰੇਟ ਯਾਰ ਦੇ ਦਾਂਗੇ ਇੱਕ ਦਸ ਦੀ ਯਾਰ।
ਅੱਛਾ, ਇੱਕ ਦੱਸ ਦੀ, ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਜਿਹੜੀ ਬਾਈ ਜੀ ਆਹ ਝੋਟੀ ਖੜੀ ਹੈ, ਅੱਛਾ ਦੋ ਦੰਦੇ ਸਿਰਫ ਬਾਈ, ਤੋੜ ਦੋਗੇ ਵੀਰੇ ਵੀ ਜੀ?
ਇਹ ਵੀ ਦੋ ਦੰਦ ਆ ਬਾਈ।
ਬਹੁਤ ਜ਼ਿਆਦਾ ਚੰਗਾ ਪਸ਼ੂ ਬਾਈ ਜੀ, ਦੋ ਦੰਦ ਹੈ ਸਿਰਫ। ਤੇ ਸਿੰਗ ਸੁੰਗ ਬਹੁਤ ਖੁੰਡਾ ਬਾਈ ਝੋਟੀ ਦਾ, ਬਾਕੀ ਪਿੱਠ ਪੁੜੇ ਤੋਂ ਚੰਗੀ ਬਾਈ ਜੀ, ਚੰਗੀ ਅਟਰ ਕੁਆਲਿਟੀ ਹੈ ਬਾਈ ਜੀ, ਦੁੱਧ ਵਾਲਾ ਪਸ਼ੂ ਬਾਈ ਜੀ। ਤੇ ਬਾਕੀ ਬਾਈ ਥਣ ਪੂਰੇ ਨਿਖੜਵੇਂ ਨੇ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ।
ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਤੇ ਫਿਰ ਦੁੱਧ ਤਾਂ ਕਿੰਨਾ ਕੱਢ ਜੂ ਇਹ?
ਦੁੱਧ 11 ਕਿਲੋ ਪਰਸੋਂ ਸੂਈ ਹੈ।
ਠੀਕ ਹੈ ਬਾਈ ਜੀ। ਤੇ ਇਹਦਾ ਕਿੰਨਾ ਮੁੱਲ ਕਰ ਰਿਹਾ ਵੀਰ ਆਪਾਂ ਪੈਸੇ ਉਹ?
ਹਾਂ ਬੌਲੀ। ਇਹਦਾ ਮੁੱਲ ਕਰਦੇ 90 ਆ।
ਅੱਛਾ, ਸਿਰਫ 90,000। ਬਹੁਤ ਹੀ ਜਾਇਜ਼ ਰੇਟ ਰੱਖਤਾ ਬਾਈਆਂ ਨੇ ਜੀ। ਟੌਪ ਕਲਾਸ ਦੀਆਂ ਮੋਹਰਾ ਝੋਟੀ ਤੇ ਬਾਈ ਪਿੱਠ ਪੁੜੇ ਤੋਂ ਬਹੁਤ ਚੰਗੀ ਹੈ, ਚੰਗਾ ਦੁੱਧ ਆ ਤੇ ਬਾਈ ਅਟਰ ਕੁਆਲਿਟੀ ਸਾਫ ਸੁਥਰੀ ਬਿਲਕੁਲ। ਬਾਈ ਕਿਹੜੇ ਏਰੀਏ ਚੋਂ ਆਈ ਵੈਸੇ ਇਹ? ਅੱਛਾ, ਰਾਮਪੁਰਾ ਫੂਲ ਵੀਰੇ, ਠੀਕ ਹੈ। ਚੰਗਾ ਪਸ਼ੂ ਬਾਈ ਦੁੱਧ ਵਾਲਾ, ਚੈੱਕ ਕਰੋ ਜੀ, ਅਟਰ ਕੁਆਲਿਟੀ ਸਾਫ ਸੁਥਰੀ ਹੈ ਜੀ। ਤੇ ਅੱਛਾ, ਪਿੰਡ ਮੈਂ ਪੁੱਛੂਗਾ ਵੀਰੇ, ਇਸ ਤੋਂ ਇਲਾਵਾ ਆਪਣੇ ਕੋਲ ਕੋਈ ਝੋਟੀ ਨਹੀਂ?
ਭਾਈ
ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਜਿਹੜੀ ਅਗਲੀ, ਇਹਦੇ ਮਗਰ ਕੀ ਹੈ ਵੀਰ?
ਮਗਰ ਕੱਟਾ ਇਹਦੇ।
ਠੀਕ ਹੈ ਬਾਈ ਜੀ, ਮਗਰ ਬਾਈ ਜੀ ਕੱਟਾ, ਚੈੱਕ ਕਰੋ ਜੀ, ਚੰਗੀ ਝੋਟੀ ਬਾਈ, ਪਿੱਠ ਸਿੰਗਾ ਸੁੰਗਾ ਵਧੀਆ ਨੇ। ਤੇ ਇਸ ਤੋਂ ਬਾਅਦ ਦਿਖਾਉਂਦਾ ਤੁਹਾਨੂੰ ਅਗਲੀ ਝੋਟੀ, ਇਹ ਵੀ ਸ਼ਾਨਦਾਰ ਝੋਟੀ ਹੈ ਪੂਰੀ ਟੌਪ ਕੁਆਲਿਟੀ ਦੀ ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਚੰਗਾ ਪਸ਼ੂ ਬਾਈ ਜੀ, ਇਹਦੇ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ। ਚੈੱਕ ਕਰੋ ਬਾਈ ਜੀ, ਅਟਰ ਕੁਆਲਿਟੀ ਪੂਰੀ ਟੌਪ ਕੁਆਲਿਟੀ ਦੀ ਹੈ ਤੇ ਥਣ ਥੁਣ ਪੂਰੇ ਨਿਖੜਵੇਂ ਨੇ ਬਾਈ ਜੀ ਤੇ ਸਿੰਗ ਖੁੰਡੇ ਨੇ ਬਾਈ ਜੀ ਪੂਰੇ ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ ਤੇ ਪਿੱਠ ਪੁੜੇ ਤੋਂ ਚੰਗੀ ਹੈ ਬਾਈ ਜੀ। ਤੇ ਬਾਈ ਜੀ ਇਹ ਕਿਹੜੇ ਸੂਏ ਹੈ ਜੀ?
ਇਹ ਵੀ ਪਹਿਲੇ ਨਾ ਬਾਈ, ਚਾਰ ਦੰਦ ਦਾ ਮੂੰਹ ਆ।
ਅੱਛਾ, ਪਹਿਲਾਂ ਨੇ ਸਾਰੀਆਂ। ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਕੁ ਕਰਿਆ ਵੀਰੇ ਇਹਦਾ ਆਪਾਂ?
ਮੁੱਲ ਇਹਦਾ 1.15।
ਠੀਕ ਹੈ ਜੀ। ਤੇ ਬਹੁਤ ਹੀ ਜਾਇਜ਼ ਰੇਟ ਹੈ, ਸਿਰਫ 1.15 ਤੇ ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਚੈੱਕ ਕਰ ਸਕਦੇ ਹੋ ਤੁਸੀਂ ਜੀ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਤੇ ਫਿਰ ਦੁੱਧ ਕਿੰਨੇ ਕੁ ਥੱਲੇ ਇਹਦੇ ਜੀ?
ਦੁੱਧ 12 ਲੀਟਰ ਆ ਵੀਰੇ ਹੁਣ ਤਿਆਰ, 12 ਲੀਟਰ ਮਗਰ ਇਹਦੇ ਕੱਟਾ ਇਹਦੇ
ਅੱਛਾ ਜੀ, ਪੂਰਾ ਕੰਡੇ ਵਾਲਾ। ਠੀਕ ਹੈ ਜੀ। ਮਗਰ ਵੀਰੇ ਇਹਦੇ ਜੀ? ਮਗਰ ਇਹਦੇ ਵੀ ਕੱਟਾ ਬਾਈ ਜੀ, ਪਰ ਦੁੱਧ ਪੱਖੋਂ ਬਾਈ ਚੰਗੀ ਝੋਟੀ ਹੈ, ਖਰੀ ਐਨ ਜਮਾ। ਤੇ ਚੈੱਕ ਕਰੋ ਜੀ, ਚਾਰ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ ਬਾਈ, ਇਹ ਵੀ ਤੋਹਫਾ ਹੀ ਹੈ, ਚੰਗਾ ਪਸ਼ੂ ਬਾਈ ਜੀ, ਇਹ ਵੀ ਪਿੱਠ ਪੁੜੇ ਤੋਂ ਚੈੱਕ।
ਆ ਵੀ ਕੱਟੀ ਪਹਿਲਾਂ ਨਾ, ਦੋ ਦੰਦ ਆ ਮੂੰਹ।
ਅੱਛਾ, ਦੋ ਦੰਦ ਹੈ। ਫਿਰ ਦੁੱਧ ਕਿੰਨਾ ਥੱਲੇ ਇਹਦੇ ਜੀ? ਠੀਕ ਹੈ ਜੀ। ਤੇ 12 ਲੀਟਰ ਦੁੱਧ ਤਿਆਰ ਹੈ ਬਾਈ ਜੀ, ਝੋਟੀ ਚੰਗੀ ਹੈ ਨਾ, ਪਿੱਠ ਪੁੜੇ ਤੋਂ ਵੀ ਚੰਗੀ ਹੈ, ਚੰਗਾ ਪਸ਼ੂ ਬਾਈ ਦੁੱਧ ਵਾਲਾ। ਚੈੱਕ ਕਰੋ ਜੀ, ਝੋਟੀ ਦੀ ਕੁਆਲਿਟੀ ਟੌਪ ਕਲਾਸ ਦੀ ਹੈ ਜੀ। ਤੇ ਵੀਰੇ ਇਹਦਾ ਕਿੰਨਾ ਮੁੱਲ ਰੱਖਿਆ ਆਪਾਂ ਜੀ? ਮੁੱਲ ਕਿੰਨਾ ਰੱਖਿਆ? ਮੁੱਲ ਇਹਦਾ?
ਮੁੱਲ ਇਹਦਾ 1.15 ਦੇ ਦਾਂਗੇ।
ਠੀਕ ਹੈ ਬਾਈ ਜੀ। ਤੇ 1.15 ਜਾਇਜ਼ ਰੇਟ ਰੱਖਿਆ ਬਾਈਆਂ ਨੇ ਜੀ। ਤੇ ਬਾਈ ਚੰਗਾ ਪਸ਼ੂ ਦੁੱਧ ਵਾਲਾ ਐਨ ਤੇ ਨਿਖੜਵੇਂ ਥਣ ਨੇ ਬਾਈ ਝੋਟੀ ਤੇ ਪੂਰੇ ਐਨ। ਠੀਕ ਹੈ ਬਾਈ ਜੀ। ਤੇ ਕਿੰਨੇ ਦੰਦ ਆ ਬਾਈ ਇਹ? ਅੱਛਾ, ਚਾਰ ਦੰਦ ਸਿਰਫ। ਠੀਕ ਹੈ ਬਾਈ ਜੀ। ਚੰਗਾ ਪਸ਼ੂ ਦੁੱਧ ਵਾਲਾ ਤੇ ਆਪ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ। ਚੈੱਕ ਕਰੋ ਜੀ, ਨਿਖੜਵੇਂ ਥਣ ਨੇ ਚਾਰੇ ਪੂਰੇ ਐਨ ਸ਼ਾਨਦਾਰ ਕੁਆਲਿਟੀ 'ਚ। ਤੇ ਮਗਰ ਵੀਰੇ ਤੇ ਕੀ ਹੈ ਜੀ?
ਮਗਰ ਬਾਈ ਜੀ ਇਹਦੇ ਹੈਗਾ ਫੀਮੇਲ ਕਾਫ, ਮੇਲ ਕਾਫ ਹੈ ਬਾਈ ਜੀ ਨਾਲ, ਤੇ ਬਹੁਤ ਹੀ ਟੌਪ ਕੁਆਲਿਟੀ ਦਾ ਵੀ ਬਾਈ ਪਸ਼ੂ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ, ਇਹ ਵੀ ਬੜੀ ਟੌਪ ਕੁਆਲਿਟੀ ਦੀ ਹੈ। ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਚੈੱਕ ਕਰ ਸਕੋ, ਕੱਦ ਕਾਠ ਬਹੁਤ ਹੈ ਬਾਈ ਝੋਟੀ ਦਾ। ਚੰਗਾ ਪਸ਼ੂ ਬਾਈ ਜੀ, ਤੇ ਪੂਰੇ ਨਿਖੜਵੇਂ ਥਣ ਨੇ। ਤੇ ਬਾਈ ਇੱਥੇ ਦੁੱਧ ਕਿੰਨਾ ਕੁ ਵੀਰੇ?
ਇਹਦੇ ਥੱਲੇ ਵੀ 9 ਕਿਲੋ।
ਅੱਛਾ, 9 ਕਿਲੋ, ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਕੁ ਰੱਖਿਆ ਵੀਰੇ?
ਇਹਦਾ 90 ਦੀ।
ਠੀਕ ਹੈ ਬਾਈ ਜੀ। ਤੇ ਬਾਈ ਨੇ ਰੇਟ ਰੱਖਿਆ ਬਿਲਕੁਲ ਜਾਇਜ਼ 90,000 ਰੁਪਏ ਜੀ। ਤੇ ਬਾਕੀ ਮਾਣ ਤਾਣ ਕਰ ਦਾਂਗੇ ਬਾਈ ਕਹਿੰਦਾ। ਬਾਕੀ ਝੋਟੀ ਬੜੀ ਟੌਪ ਕਲਾਸ ਦੀ ਹੈ। ਤੇ ਬਾਈ ਜੀ ਹਜੇ ਤੇ ਹੈ ਕਿੰਨੇ ਦੰਦ ਆ ਵੀਰੇ ਇਹ?
ਤਿੰਨ ਤਿੰਨ ਦਿਨ ਦੀਆਂ ਸੂਈਆਂ ਹੋਈਆਂ ਵੀਰੇ ਸਾਰੀਆਂ ਹੀ ਆ।
ਠੀਕ ਹੈ ਵੀਰੇ। ਨਾ ਦੰਦ ਕਿੰਨੇ ਦੰਦ ਆ ਵੀਰੇ?
ਕੋਈ ਤਿੰਨਾਂ ਦਿਨਾਂ ਦੀ, ਕੋਈ ਚਾਰਾਂ ਦਿਨਾਂ ਦੀ। ਇਹ ਵੀ ਚੌਗੀ ਹੈ ਗੱਡੀ।
ਅੱਛਾ, ਚੌਗੀ ਹੈ, ਠੀਕ ਹੈ ਬਾਈ ਜੀ। ਤੇ ਵੀਰ ਆਪਣਾ ਪਿੰਡ ਕਿਹੜਾ ਪੈ ਜਾਂਦਾ ਜੀ?
ਪਿੰਡ ਆਪਣਾ ਠੱਠੀ ਭਾਈ ਹੈ ਬਈ, ਜ਼ਿਲ੍ਹਾ ਮੋਗਾ ਹੈ, ਤਹਿਸੀਲ ਬਾਘਾ ਪੁਰਾਣਾ।
ਅੱਛਾ, ਜ਼ਿਲ੍ਹਾ? ਅੱਛਾ, ਅੱਛੀ, ਬਾਘਾ ਪੁਰਾਣਾ, ਠੀਕ ਹੈ ਬਾਈ ਜੀ। ਆਪਣਾ ਨਾਮ ਕੀ ਹੈ ਵੀਰੇ?
ਮੇਰਾ ਨਾਮ ਵੀਰੇ ਹੈਗਾ ਜਸਪ੍ਰੀਤ ਸਿੰਘ, ਜੱਸੀ ਕਹਿੰਦੇ ਮੈਨੂੰ। ਮੇਰੇ ਡੈਡੀ ਦਾ ਨਾਮ ਹੈਗਾ ਸ਼ਿੰਦਰ ਸਿੰਘ ਵਪਾਰੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਕਿਹੜੀ ਕਿਹੜੀ ਮੰਡੀ ਲਾਉਂਦੇ ਇਸ ਤੋਂ ਇਲਾਵਾ ਬਾਈ?
ਆਪਾਂ ਖੰਨਾ ਵੀਰੇ ਜ਼ਿਆਦਾ ਆਉਂਦੇ ਆ, ਖੰਨਾ, ਕਰਾਲੀ, ਇਹ ਮੰਡੀਆਂ ਜ਼ਿਆਦਾ ਕਰਦੇ ਆ ਆਪਾਂ।
ਅੱਛਾ, ਠੀਕ ਹੈ ਬਾਈ ਜੀ, ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦੋਗੇ ਵੀਰੇ?
ਮੋਬਾਈਲ ਨੰਬਰ ਹੈਗਾ 98156 28886, 98156 28886।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਠੀਕ ਹੈ ਬਾਈ। ਫਿਰ ਘਰੇ ਪਸ਼ੂ ਹੁੰਦੇ ਬਾਈ ਜੀ?
ਹਾਂ ਵੀਰੇ, ਹਾਂ, 8-10 ਜਦੋਂ ਮਰਜ਼ੀ, 8-10 ਝੋਟੀਆਂ ਘਰੇ ਖੜੀਆਂ ਹੁੰਦੀਆਂ।
ਫੋਨ ਕਰਕੇ ਆ ਸਕਦਾ ਬਾਈ ਬੰਦਾ?
ਰਿਹਾਇਸ਼ ਦਾ ਵੀ ਆਪਣੇ ਕੋਲੇ ਸਾਰਾ ਇੰਤਜ਼ਾਮ ਹੈ ਬਈ।
ਠੀਕ ਹੈ, ਮਤਲਬ ਸਾਰਾ ਪ੍ਰਬੰਧ ਹੈਗਾ ਜੀ, ਜੇ ਕਿਸੇ ਨੇ ਦੂਰੋਂ ਆਉਣਾ ਹੋਵੇ।
ਹਾਂ, ਸਾਰਾ ਪ੍ਰਬੰਧ ਹੈ। ਹਾਂ, ਸਾਰਾ ਰਿਹਾਇਸ਼ ਦਾ ਪ੍ਰਬੰਧ ਹੈਗਾ।
ਠੀਕ ਹੈ ਬਾਈ ਜੀ। ਤੇ ਇੱਕ ਵਾਰ ਬਾਈ ਜੀ ਆਪਣਾ ਕਿ ਮਤਲਬ ਪਿੰਡ ਕਿੱਥੇ ਕੁ ਪੈ ਜਾਂਦਾ, ਕਿਹੜੇ ਉਹਦੇ ਲਾਗ ਪੈ ਜਾਂਦਾ?
ਇਹ ਬਾਘਾ ਪੁਰਾਣਾ ਤੇ ਭਗਤਾ ਭਾਈ ਸੁਣਿਆ ਜੀ?
ਹਾਂਜੀ, ਠੀਕ ਹੈ ਬਾਈ ਜੀ,
ਉਹਦੇ ਵਿਚਾਲੇ ਸੰਨ ਚ ਰਹਿ ਜਾਂਦਾ ਹੈ। ਬਾਘੇ ਪੁਰਾਣੇ ਤੋਂ ਹੀ 15 ਕਿਲੋਮੀਟਰ ਹੈ ਤੇ ਭਗਤੇ ਭਾਈ ਤੋਂ ਹੀ 15 ਕਿਲੋਮੀਟਰ ਹੈ।
ਠੀਕ ਹੈ ਬਾਈ ਜੀ।
ਹਾਂ
ਮਤਲਬ ਕਿਸੇ ਨੇ ਆਉਣਾ ਇੱਕ ਦੋ ਦਿਨ ਪਹਿਲਾਂ ਫੋਨ ਕਰਕੇ ਆ ਸਕਦਾ।
ਹਾਂ, ਫੋਨ ਲਾ ਕੇ ਜਦੋਂ ਮਰਜ਼ੀ ਆ ਸਕਦਾ ਜੀ।
ਠੀਕ ਹੈ ਬਾਈ, ਠੀਕ ਹੈ ਬਾਈ ਜੀ, ਧੰਨਵਾਦ ਜੀ।
ਝੋਟੀਆਂ ਆਪਣੇ ਕੋਲ ਖੜੀਆਂ ਹੁੰਦੀਆਂ।
ਠੀਕ ਹੈ ਬਾਈ ਜੀ।
ਠੀਕ ਹੈ।
ਤੇ ਬਾਈ ਚੰਗੇ ਪਸ਼ੂ ਸੀਗੇ ਬਾਈਆਂ ਕੋਲੇ, ਸਾਰੀ ਟੌਪ ਕੁਆਲਿਟੀ ਦੇ ਸੀਗੇ। ਤੇ ਠੀਕ ਜਿਹੜੀ ਆਹ ਵਾਲੀ ਜੀ? ਅੱਛਾ ਜੀ। ਤੇ ਇੱਕ ਬਾਈਆਂ ਨੇ ਕਰਤੀ ਸੇਲ ਜੀ। ਚੰਗਾ ਪਸ਼ੂ ਬਾਈ ਜੀ।
ਨਹੀਂ ਨਹੀਂ, ਨਾ ਨਾ ਕਰ ਯਾਰ।
ਇਹ ਕਿੰਨੇ ਦੀ ਕਰੀ ਬਾਈ ਸੇਲ? ਇਹ ਕਿੰਨੇ ਦੀ ਹੋਈ ਹੈ ਸੇਲ?
ਡੇਢ ਦੀ।
ਅੱਛਾ, ਦੁੱਧ ਤਾਂ ਕਿੰਨਾ ਸੀਗਾ ਥੱਲੇ ਬਾਈ? ਅੱਛਾ, 20 ਲੀਟਰ ਸੀਗਾ ਬਾਈ ਜੀ। ਤੇ ਬਾਈ ਜੀ 20 ਲੀਟਰ ਦੁੱਧ ਸੀਗਾ।
ਯਾਰ ਹੁਣ ਤੂੰ
ਚੰਗਾ ਪਸ਼ੂ ਬਾਈ ਦੁੱਧ ਵਾਲਾ। ਬਾਕੀ ਬਾਈ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਜੀ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੇ ਨੇ। ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਹੋ ਗਈ ਬਾਈ ਇਹ ਨਾ ਜੀ? ਠੀਕ ਹੈ ਬਾਈ ਜੀ। ਬਾਈਆਂ ਦੀ ਝੋਟੀ ਚੰਗੀ ਸੀਗੀ ਬਾਈ ਜੀ, ਤੇ ਹੋ ਗਈ ਸੇਲ ਇਹ। ਤੇ ਬਾਕੀ ਬਾਈਆਂ ਕੋਲੇ ਸਾਰੇ ਪਸ਼ੂ ਚੰਗੇ ਹੁੰਦੇ ਨੇ, ਜੇ ਕੋਈ ਲੈਣਾ ਚਾਹੁੰਦਾ ਬਾਈਆਂ ਨਾਲ ਕੰਟੈਕਟ ਕਰ ਸਕਦਾ। ਆਪਾਂ ਨੰਬਰ ਪਾਤਾ ਵੀਡੀਓ ਵਿੱਚ ਜੀ। ਤੇ ਸ਼ਾਨਦਾਰ ਝੋਟੀਆਂ ਬਾਈ ਬਾਈਆਂ ਕੋਲੇ, ਚੰਗੀਆਂ ਪਸ਼ੂ ਹੁੰਦੇ ਨੇ ਬਾਈ ਜੀ। ਕਿੰਨੇ ਦੀ ਹੋਈ ਵੀਰੇ ਇਹ?
ਕਿੰਨੇ ਦੀ ਹੋਈ ਹੈ? 1.16 ਦੀ।
ਅੱਛਾ, 1.16 ਦੀ ਹੋਈ, ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਸੀਗਾ ਬਾਈ।
ਬਾਕੀ ਧਾਰ ਧੂਰ ਚੰਗੀ ਸੀਗੀ ਝੋਟੀ ਦੀ ਬਾਈ ਜੀ, ਤੁਸੀਂ ਦੇਖ ਸਕਦੇ ਹੋ ਜੀ। ਲੱਤ ਲੁੱਤ ਵਗੈਰਾ ਪੂਰੀ ਐਨ ਸਾਫ ਸੁਥਰੀ ਅਟਰ ਕੁਆਲਿਟੀ ਸੀਗੀ, ਬਾਈਆਂ ਚੈੱਕ ਕਰ ਰਹੇ ਨੇ। ਪਸ਼ੂ ਵਾਧੂ ਆਏ ਹੋਏ ਨੇ ਤੇ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਇਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਜਿਹੜੇ ਵੀ ਆਪਣੀ ਵੀਡੀਓ ਨਾਲ ਬਣੇ ਹੋਏ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਪੇਸ਼ੀ ਲੱਗਦੀ ਹੁੰਦੀ ਬਈ ਦੱਸਿਆ ਜ਼ਰੂਰ ਕਰੋ, ਵੀਡੀਓ 'ਚ ਸੁਧਾਰ ਕਰਕੇ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਜਿਹੜੇ ਵੀ ਆਪਣੇ ਚੈਨਲ ਸਬਸਕ੍ਰਾਈਬ ਕਰਦੇ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਰੇ ਵੀਰਾਂ ਦਾ ਜੋਤ ਡੇਅਰੀ ਫਾਰਮਿੰਗ ਵਿੱਚ ਬਹੁਤ ਬਹੁਤ ਧੰਨਵਾਦ, ਜਿਹੜੇ ਵੀਰ ਆਪਣਾ ਸਪੋਰਟ ਕਰਦੇ ਨੇ ਜੀ। ਤੇ ਬਾਕੀ ਬਾਈ ਜੀ ਆਪਾਂ ਹਰ ਇੱਕ ਮੰਡੀ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਆ ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਮੇਰਾ ਵੀਰ, ਆਪਾਂ ਇਦਾਂ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਬਾਈ ਜੀ ਖੰਨੇ ਵਿਖੇ ਜਿਹੜੀਆਂ ਮੰਡੀਆਂ ਹੁੰਦੀਆਂ ਨੇ, 8 ਦੀ ਹੁੰਦੀ ਹੈ ਜੀ, 15 ਦੀ ਹੁੰਦੀ ਹੈ, 28 ਦੀ ਹੁੰਦੀ ਹੈ ਜੀ। ਤੁਸੀਂ ਇੱਥੇ ਆ ਸਕਦੇ ਹੋ ਜੀ 3 ਦਿਨ ਤੇ ਪਸ਼ੂ ਵਾਧੂ ਆਏ ਹੁੰਦੇ ਨੇ ਮਾਤਰਾ 'ਚ ਜੀ ਇੱਥੇ, ਤੇ ਚੰਗੇ ਪਸ਼ੂ ਆਉਂਦੇ ਨੇ ਬਾਈ ਜੀ। ਤੇ ਮੱਝਾਂ ਵੀ ਆਉਂਦੀਆਂ ਨੇ, ਗਾਵਾਂ ਵੀ ਆਉਂਦੀਆਂ ਨੇ। ਤੇ ਜਿਹੜਾ ਵੀਰ ਲੈਣਾ ਚਾਹੁੰਦੇ ਆ ਇੱਥੇ ਆ ਕੇ ਆਪਣਾ ਪੂਰੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਬਾਈ ਜੀ?
ਬਹੁਤ ਵਧੀਆ ਜੀ।
ਠੀਕ ਹੈ। ਤੇ ਬਾਈ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ ਆਪਾਂ?
ਪੰਜ ਆ ਜੀ, ਤਿੰਨ ਰਹਿ ਗਈਆਂ।
ਅੱਛਾ ਪੰਜ ਤੇ ਤਿੰਨ, ਬਾਕੀ ਦੋ ਹੋ ਗਏ ਸੇਲ।
ਹਾਂਜੀ ਹਾਂਜੀ।
ਗਾਹਕ ਹੈਗਾ ਅੱਜ?
ਹਾਂ, ਚੰਗਾ ਮਾਹੌਲ ਹੈ ਜੀ।
ਠੀਕ ਹੈ ਬਾਈ ਜੀ। ਜਿਹੜੀ ਇਹ ਝੋਟੀ ਹੈ ਬਾਈ, ਕਿਹੜੇ ਸੂਏ ਸੂਈ ਹੈ ਇਹ?
ਆ ਪਹਿਲਾ ਸੂਆ ਸੂਈ ਹੈ ਜੀ।
ਠੀਕ ਹੈ ਬਾਈ ਜੀ। ਤੇ ਦੁੱਧ ਕਿੰਨਾ ਕੁ ਥੱਲੇ ਬਾਈ ਇਹਦੇ?
ਇਹਦੇ ਥੱਲੇ ਬਾਈ 13 ਕਿਲੋ ਹੈ।
ਠੀਕ ਹੈ ਬਾਈ ਜੀ। ਤੇ ਮਗਰ ਇਹਦੇ ਵੀਰ? ਮਗਰ ਕੱਟਾ, ਕੱਟਾ ਬਾਈ।
ਮਗਰ ਇਹਦੇ ਬਾਈ ਵੇਖਿਆ ਨਹੀਂ, ਕੱਟਾ ਹੋਵੇਗਾ।
ਤੇ ਕਿਹੜੇ ਏਰੀਏ ਦੀ ਝੋਟੀ ਬਾਈ ਇਹ?
ਹਾਂ, ਫਰੀਦਕੋਟ ਹੀ ਹੈ ਜੀ।
ਫਰੀਦਕੋਟ ਦੀ। ਠੀਕ ਹੈ ਬਾਈ। ਉਹਦਾ ਧਾਰ ਧੂਰ ਕਿਵੇਂ ਬਾਈ ਇਹਦੀ?
ਗਾਰੰਟੀ ਹੋਵੇਗੀ। ਮੈਂ ਫੜ
ਤੇ ਬਾਈ ਖੋਲ ਕੇ ਘੁਮਾ ਦੂੰਗਾ ਮਾੜੀ ਜੀ। ਬਹੁਤ ਹੀ ਟੌਪ ਕਲਾਸ ਦੀ ਝੋਟੀ ਬਾਈ ਜੀ ਤੇ ਚੰਗੀ ਅਟਰ ਕੁਆਲਿਟੀ ਬਾਈ ਜੀ। ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਜੀ। ਜੀ ਬਾਈ ਕੀ ਹਾਲ ਹੈ ਜੀ? ਤੇ ਚੈੱਕ ਕਰਾਉਂਦੇ ਆਪਾਂ ਤੁਹਾਨੂੰ ਨੇੜੇ ਤੋਂ ਵੀ। ਅਟਰ ਕੁਆਲਿਟੀ ਪੂਰੀ ਪੂਰੀ, ਥਣਾਂ ਵਿੱਚ ਪ੍ਰੋਪਰ ਗੈਪ ਹੈ।
ਬਾਈ, ਚਵਾਈ ਚੂਈ ਦੀ ਕਰਮ ਵਾਲੀ ਬਹੁਤ ਖਰੀ ਹੈ ਜੀ।
ਤੇ ਬਾਈ ਜੀ ਧਾਰਾਂ ਧੂਰਾਂ ਕਿਵੇਂ ਧਾਰ ਧੂਰ?
ਮੈਂ ਬਾਈ ਗਾਰੰਟੀ ਹੋਵੇ ਘਰ ਤੇ ਕਰੋ, ਘਰ ਵਾਪਸੀ ਤੱਕ ਗਾਰੰਟੀ ਹੋਵੇਗੀ।
ਠੀਕ ਹੈ, ਥਣਾਂ ਦੀ ਪੂਰੀ ਗਰੰਟੀ ਹੈ। ਠੀਕ ਹੈ। ਤੇ ਕਿੰਨਾ ਕੁ ਦੁੱਧ ਕੱਢਦੀ, ਕਿੰਨਾ ਕਹਿੰਦੇ ਸੀਗੇ?
ਬਾਈ 12 ਕਿਲੋ ਕੰਡੇ ਵਾਲਾ।
ਪੂਰਾ ਐਨ ਕੰਡੇ ਵਾਲਾ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਇਹਦਾ?
ਇਹਦਾ ਲੈਣ ਦੇਣ 95,000 ਰੁਪਈਆ।
ਠੀਕ ਹੈ, 95 ਸਿਰਫ।
ਹਾਂ।
ਤੇ ਬਾਈ ਜੀ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਵੀਰ?
88722 18319, 88722 18319, 88722 18319, 88722 18319।
ਠੀਕ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਪਿੰਡ ਕਿਹੜਾ ਵੀਰੇ?
ਹਾਂਜੀ।
ਪਿੰਡ ਕਿਹੜਾ ਹੈ?
ਫਰੀਦਕੋਟ ਗਏ।
ਜ਼ਿਲ੍ਹਾ ਜੀ?
ਮੋਗਾ।
ਠੀਕ ਹੈ। ਜੇ ਬਾਈ ਕਿਸੇ ਨੇ ਮੱਝ ਮੁੱਝ ਲੈਣੀ ਹੁੰਦੀ, ਬਾਈ ਨਾਲ ਕੰਟੈਕਟ ਕਰ ਸਕਦਾ ਜੀ। ਬਾਈ, ਨਾਮ ਕੀ ਆਪਣਾ ਜੀ?
ਸਰਜੀਤ ਸਿੰਘ ਜੀ।
ਠੀਕ। ਕਿਹੜੀ ਕਿਹੜੀ ਮੰਡੀ ਜਾਂਦੇ ਵੈਸੇ ਆਪਾਂ?
ਅਸੀਂ ਸਾਰੀਆਂ ਪੰਜਾਬ 'ਚ ਜਿੰਨੀਆਂ ਮੰਡੀਆਂ ਨੇ ਸਾਰੀਆਂ ਜਾਂਦੇ ਹਾਂ।
ਸਾਰੀਆਂ ਜਾਂਦੇ ਹੋ ਜੀ?
ਹਾਂਜੀ, ਨੰਬਰ ਹੈਗਾ ਜੀ 9863140006।
ਬਾਈ
ਠੀਕ ਹੈ ਬਾਈ।
ਬਹੁਤ ਬਾਈ ਟੌਪ ਦਾ ਦਲਾਲ ਏ।
ਠੀਕ ਹੈ ਜੀ।
ਅੱਛਾ, ਵਧੀਆ ਕੰਮ ਬਾਈ ਦਾ।
ਮੈਂ ਬਾਈ ਬਹੁਤ ਸਾਫ ਸੁਥਰਾ, ਰਹਿਣ ਦਾ ਵੀ ਬਾਈ ਦੇ ਘਰੇ ਸਾਰਾ ਪ੍ਰਬੰਧ ਹੈਗਾ।
ਠੀਕ।
ਸਾਰਾ ਪ੍ਰਬੰਧ ਹੈਗਾ ਆਪਣੇ ਕੋਲ।
ਆਪਣੇ ਕੋਲ ਵੀ ਹੁੰਦੇ ਪਸ਼ੂ ਬਾਈ?
ਹਾਂ, ਨਹੀਂ ਹੁੰਦੇ ਤਾਂ ਨਹੀਂ, ਬਾਹਰੋਂ ਹੀ ਦਵਾਉਂਦੇ ਹਾਂ ਅਸੀਂ, ਸਾਨੂੰ ਘਰੇ ਪੂਰੀ ਸੁਵਿਧਾ ਹੈ ਆਪਣੇ ਕੋਲੇ।
ਅੱਛਾ ਅੱਛਾ, ਸੁਵਿਧਾ ਹੈ, ਮਤਲਬ ਜੇ ਕਿਸੇ ਨੇ ਆਉਣਾ ਹੋਵੇ ਬਾਹਰ ਆ ਸਕਦਾ ਬੰਦਾ।
ਬਿਲਕੁਲ ਵੀਰੇ, ਬਿਲਕੁਲ।
ਬਹੁਤ ਬਾਈ ਸਾਫ।
ਹਾਂਜੀ।
ਮੋਬਾਈਲ ਨੰਬਰ ਕਰ ਦੂੰਗਾ ਵੀਰੇ ਸ਼ੇਅਰ।
9863140006।
ਹਾਂਜੀ, ਠੀਕ ਹੈ। ਪਿੰਡ ਕਿਹੜਾ ਵੀਰੇ ਆਪਣਾ?
ਕਪੂਰਗੜ੍ਹ ਜੀ।
ਠੀਕ ਹੈ ਜੀ। ਕਿੱਥੇ ਹੋਇਆ ਵੀਰੇ ਇਹ?
ਇਹ ਆਪਣੇ ਫਤਿਹਗੜ੍ਹ, ਡਿਸਟ੍ਰਿਕਟ ਫਤਿਹਗੜ੍ਹ ਹੈ ਜੀ, ਅਮਲੋਹ ਦੇ ਕੋਲ ਹੈ ਪਿੰਡ ਆਪਣਾ ਜੀ।
ਹਾਂਜੀ, ਠੀਕ ਹੈ ਬਾਈ ਜੀ। ਤੇ ਮਤਲਬ ਜਦੋਂ ਮਰਜ਼ੀ ਕੰਟੈਕਟ ਕਰ ਸਕਦਾ ਤੁਹਾਡੇ ਨਾਲ।
ਹਾਂਜੀ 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 ਵੀਰ ਜੀ, ਓਕੇ ਵੀਰੇ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਚੰਗੇ ਪਸ਼ੂ ਹੁੰਦੇ ਬਾਈਆਂ ਕੋਲੇ ਜੀ। ਜੇ ਕੋਈ ਵੀਰ ਆਉਣਾ ਚਾਹੁੰਦਾ ਤਾਂ ਬਾਈਆਂ ਨਾਲ ਕੰਟੈਕਟ ਕਰ ਸਕਦਾ ਜੀ। ਤੇ ਨੰਬਰ ਆਪਾਂ ਪਾਤਾ ਵੀਡੀਓ ਵਿੱਚ। ਤੇ ਚੰਗੇ ਪਸ਼ੂ ਆਏ ਨੇ ਬਾਈ ਜੀ ਅੱਜ। ਤੇ ਬਾਕੀ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।